ਦੇਖੋ, ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ ਚਾਹੇ ਉਹ ਕੋਈ ਮੁਲਾਜ਼ਮ ਵੀ ਹੈ, ਉਹ ਆਪਣੇ ਘਰ ਦੇ ਵਿੱਚ ਜੇ ਬੈਠਾ ਹੈ, ਉਹਨਾਂ ਦਾ ਦਰਵਾਜ਼ਾ ਖੁੱਲ੍ਹਾ ਹੈ, ਉਹਨਾਂ ਦੇ ਪਰਿਵਾਰਕ ਮੈਂਬਰ ਬੈਠੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦਾ ਸਮਾਨ ਚੱਕਿਆ ਜਾ ਰਿਹਾ।
ਜੀ।
ਕਿ ਇੱਥੋਂ ਤੱਕ ਕਿ ਹੁਣ ਸੱਟਾਂ ਮਾਰਨ ਤੱਕ ਜਿਹੜੀ ਗੱਲ ਆ ਗਈ ਹੈ। ਕੋਈ ਵੀ ਵਪਾਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਕਿਰਤ ਕਰਦਾਗਾ, ਕਿਰਤ ਕਰਕੇ ਤਿਲ ਫੁੱਲ ਜੋ ਕੋਈ ਦਸ ਵੀਹ ਪੰਜਾਹ ਕਰ ਕਰਕੇ ਉਹ ਜਿਹੜੇ ਸ਼ਾਮ ਤੱਕ ਇਕੱਠੇ ਕਰਦਾ, ਪਤਾ ਹੀ ਕੋਈ ਨਹੀਂ ਕਿਹੜੇ ਬੰਦੇ ਨੇ ਆ ਕੇ ਕਦੋਂ ਉਹਦੇ ਸਿਰ ਤੇ ਕਾਪਾ ਮਾਰ। ਇੱਥੋਂ ਦੇ ਜਿਹੜੇ ਐਮਐਲਏ ਨੇ, ਜਿਹੜੇ ਬਹੁਤ ਵੱਡੀ ਕੁਰਸੀ ਤੇ ਸਪੀਕਰ ਸੰਧਵਾਂ ਜੀ, ਉਹਨਾਂ ਨਾਲ ਬੜੇ ਵੱਡੇ ਪੱਧਰ ਤੇ ਜਿਹੜੀ ਇਸ ਮਸਲਿਆਂ ਨੂੰ ਲੈ ਕੇ ਰਾਬਤਾ ਜਿਹੜਾ ਇਹਨਾਂ ਦਾ ਰਿਹਾ, ਪਰ ਇਹ ਟਸ ਤੋਂ ਮਸ ਨਹੀਂ ਹੋਇਆ ਹਨਾ। ਇਹ ਵਾਧਾ ਹੀ ਹੁੰਦਾ ਜਾ ਰਿਹਾ ਦਿਨੋਂ ਦਿਨ। ਇਹ ਲੁੱਟਾਂ ਖੋਹਾਂ ਦੀ ਜਿਹੜੀ ਸੰਖਿਆ ਜਿਹੜੀ ਉਹ ਵੱਧਦੀ ਤੁਰੀ ਜਾ ਰਹੀ ਆ। ਬਦਲਾਅ ਲਈ ਜਿਹੜੀ ਸਰਕਾਰ ਜਿਹੜੀ ਉਹ ਚੁਣੀ ਗਈ ਸੀ, ਆਹ ਬਦਲਾਅ ਦੇਖਣ ਨੂੰ ਮਿਲ ਰਿਹਾ ਕਿ ਜਿੱਥੇ ਪਹਿਲਾਂ ਸਰਕਾਰਾਂ ਇਹ ਗੱਲ ਕਹਿੰਦੀਆਂ ਸੀ ਕਿ ਅਸੀਂ ਜਿਹੜਾ ਹੈਗਾ ਬਾਹਰਲੇ ਮੁਲਕਾਂ ਦੇ ਵਿੱਚੋਂ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਲੋਕ ਪੰਜਾਬ ਆ ਕੇ ਜਿਹੜੇ ਬਿਜ਼ਨਸ ਕਰਿਆ ਕਰਨਗੇ, ਇੱਥੇ ਜਿਹੜੇ ਬਿਜ਼ਨਸ ਕਰਦੇ ਉਹ ਸੇਫ ਨਹੀਂ ਗੇ। ਇੱਥੇ ਮੈਨੂੰ ਨਹੀਂ ਲੱਗਦਾ ਕਿ ਕੋਈ ਲੋਕ ਜਿਨ੍ਹਾਂ ਦਾ ਚੱਲ ਰਿਹਾ ਉਹ ਸੜਕਾਂ ਤੇ ਬਹਿ ਗਏ ਨੇ ਤੇ ਬਾਹਰੋਂ ਤਾਂ ਆਉਣਾ ਹੀ ਕਿਹਨਾਂ ਨੇ ਆ। ਅਸਲ ਅਸੀਂ ਤਾਂ ਜਦੋਂ ਵੀ ਫੇਸਬੁੱਕ ਖੋਲ੍ਹਦੇ ਹਾਂ ਜੀ, ਇੱਕ ਅੱਧੀ ਘਟਨਾ ਮੋਬਾਈਲ ਦੇ ਉੱਪਰ ਹੀ ਪਈ ਹੁੰਦੀ ਹੈ ਕਿ ਅੱਜ ਕੋਟਕਪੂਰੇ ਤੇ ਇੱਥੋਂ ਚੈਨ ਖਿੱਚੀ ਗਈ, ਇੱਥੋਂ ਪਰਸ ਖਿੱਚਿਆ ਗਿਆ, ਇੱਥੇ ਕਿਸੇ ਵਪਾਰੀ ਦੇ ਕਾਪਾ ਮਾਰ ਦਿੱਤਾ ਗਿਆ, ਇੱਥੋਂ ਆਹ ਲੁੱਟ ਖੋਹ ਹੋ ਗਈ। ਕਿਉਂਕਿ ਸਾਡਾ ਤਾਂ ਮੋਬਾਈਲ ਹੀ ਹੁਣ ਕੋਟਕਪੂਰੇ ਵਾਲਿਆਂ ਦਾ ਇਹਨਾਂ ਚੀਜ਼ਾਂ ਨਾਲ ਭਰਿਆ ਪਿਆ। ਬਾਜ਼ਾਰਾਂ ਦੇ ਵਿੱਚ ਵੜ ਕੇ, ਮਹੱਲਿਆਂ ਦੇ ਵਿੱਚ ਵੜ ਕੇ ਉਹ ਤੁਰੇ ਜਾਂਦੇ ਬੰਦੇ ਕੋਲੋਂ ਲੁੱਟ ਕੇ ਲੈ ਜਾਂਦੇ ਨੇ।
ਜੀ।
ਇਹਦੇ ਜ਼ਿੰਮੇਵਾਰ ਤਾਂ ਅੱਜ ਦੇ ਹਾਕਮ ਹੀ ਹੈ ਨਾ, ਉਹਨਾਂ ਨੇ ਦੇਣੀ ਹੁੰਦੀ ਹੈ ਸਾਨੂੰ ਤਿੰਨ ਚੀਜ਼ਾਂ ਜਿਹੜਾ ਹੈਗਾ ਹਰ ਇੱਕ ਸਟੇਟ ਦਾ ਬੰਦਾ ਮੰਗਦਾ, ਸਿਹਤ, ਸਿੱਖਿਆ ਤੇ ਸੁਰੱਖਿਆ।
ਜੀ।
ਸੁਰੱਖਿਆ ਮੇਨ ਜਿਹੜੀ ਚੀਜ਼ ਹੈ ਕਿ ਸਾਨੂੰ ਸੁਰੱਖਿਆ ਮੁਹੱਈਆ ਤਾਂ ਜਿਹੜੀ ਮੌਜੂਦਾ ਸਰਕਾਰ ਉਹਨੇ ਕਰਵਾਉਣੀ ਹੈ ਨਾ, ਤੇ ਜੇ ਉੱਥੋਂ ਦੇ ਰਹਿਣ ਵਾਲੇ ਵਪਾਰੀ ਜਾਂ ਉੱਥੋਂ ਦੇ ਲੋਕ ਹੀ ਸੁਰੱਖਿਅਤ ਨਹੀਂ ਤਾਂ ਫਿਰ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ।
ਜੀ। ਅੱਜ ਪੂਰੇ ਦਾ ਪੂਰਾ ਕੋਟਕਪੂਰਾ ਸ਼ਹਿਰ ਆ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਬਾਜ਼ਾਰ ਆ ਜਿਹੜਾ ਸਾਰੇ ਦਾ ਸਾਰਾ ਬੰਦ ਹੈਗਾ ਤੇ ਜਿੰਨੇ ਵੀ ਦੁਕਾਨਦਾਰ ਵਪਾਰੀ ਆ ਉਹ ਸੜਕਾਂ ਦੇ ਉੱਤੇ ਆ। ਹਰ ਇੱਕ ਤਬਕਾ ਜਿਹੜਾ ਇਹ ਸਰਕਾਰ ਦੇ ਵਿੱਚ ਸੜਕਾਂ ਦੇ ਉੱਤੇ ਆ। ਸ਼ਾਇਦ ਇਹ ਮਹਾਨ ਹੀ ਬਣ ਗਿਆ ਲੋਕਾਂ ਦੇ ਵਿੱਚ ਕਿ ਸੜਕਾਂ ਤੇ ਉਤਰੇ ਤੋਂ ਬਿਨਾਂ ਉਹਨਾਂ ਦੀ ਕਿਤੇ ਵੀ ਗੱਲ ਨਹੀਂ ਸੁਣੀ ਜਾਣੀ। ਕੋਟਕਪੂਰੇ ਦੇ ਵਿੱਚ ਬਾਜ਼ਾਰ ਦੇ ਵਿੱਚ ਹਰ ਰੋਜ਼ ਕਈ ਘਟਨਾਵਾਂ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਤੇ ਇਸ ਦੇ ਸਬੰਧ ਦੇ ਵਿੱਚ ਲੋਕਾਂ ਨੇ ਜਿਹੜਾ ਇੱਥੇ ਪ੍ਰਦਰਸ਼ਨ ਕੀਤਾ ਤੇ ਸਾਰੇ ਦਾ ਸਾਰਾ ਸ਼ਹਿਰ ਬੰਦ ਕੀਤਾ। ਆਪਾਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਨਾਮ ਕੀ ਹੈ ਤੁਹਾਡਾ ਜੀ?
ਹਾਂ ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਆ।
ਜੀ, ਇਸੇ ਬਾਜ਼ਾਰ ਦੇ ਵਿੱਚ ਦੁਕਾਨ ਆ ਜੀ ਤੁਹਾਡੀ?
ਨਹੀਂ, ਦਰਅਸਲ ਮੈਂ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹਾਂ। ਅੱਜ ਕੋਟਕਪੂਰਾ ਸ਼ਹਿਰ ਦੇ ਵਿੱਚ ਹਰ ਉਹ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਕੋਈ ਦੁਕਾਨਦਾਰ ਹੈ, ਚਾਹੇ ਉਹ ਵਪਾਰੀ ਹੈ, ਕੋਈ ਵੀ ਹੈਗਾ, ਉਹ ਸਾਰੇ ਹੀ ਅੱਜ ਇਸ ਬੰਦ ਦੇ ਸੱਦੇ ਤੇ ਇੱਥੇ ਪਹੁੰਚੇ ਨੇ। ਕੋਈ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ ਚਾਹੇ ਉਹ ਕੋਈ ਮੁਲਾਜ਼ਮ ਵੀ ਹੈ, ਉਹ ਆਪਣੇ ਘਰ ਦੇ ਵਿੱਚ ਜੇ ਬੈਠਾ ਹੈ, ਉਹਨਾਂ ਦਾ ਦਰਵਾਜ਼ਾ ਖੁੱਲ੍ਹਾ ਹੈ, ਉਹਨਾਂ ਦੇ ਪਰਿਵਾਰਕ ਮੈਂਬਰ ਬੈਠੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਉਹਨਾਂ ਦਾ ਸਮਾਨ ਚੱਕਿਆ ਜਾ ਰਿਹਾ, ਕਿਸੇ ਦਾ ਸਿਲੰਡਰ ਚੱਕਿਆ ਗਿਆ, ਕਿਸੇ ਦਾ ਇਨਵਰਟਰ ਚੱਕਿਆ ਗਿਆ।
ਜੀ।
ਕਿਸੇ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਖੋਹੀਆਂ ਗਈਆਂ, ਕਿਸੇ ਦੀ ਚੈਨੀ ਖੋਹੀ ਗਈ, ਇੱਥੋਂ ਤੱਕ ਕਿ ਹੁਣ ਸੱਟਾਂ ਮਾਰਨ ਤੱਕ ਜਿਹੜੀ ਗੱਲ ਆ ਗਈ ਹੈ। ਕੋਈ ਵੀ ਵਪਾਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਕਿਰਤ ਕਰਦਾਗਾ, ਕਿਰਤ ਕਰਕੇ ਤਿਲ ਫੁੱਲ ਜੋ ਕੋਈ ਦਸ ਵੀਹ ਪੰਜਾਹ ਕਰ ਕਰਕੇ ਉਹ ਜਿਹੜੇ ਸ਼ਾਮ ਤੱਕ ਇਕੱਠੇ ਕਰਦਾ, ਪਤਾ ਹੀ ਕੋਈ ਨਹੀਂ ਕਿਹੜੇ ਬੰਦੇ ਨੇ ਆ ਕੇ ਕਦੋਂ ਉਹਦੇ ਸਿਰ ਤੇ ਕਾਪਾ ਮਾਰਨਾ ਤੇ ਜਿੰਨੀ ਉਹਦੀ ਸਾਰੇ ਦਿਨ ਦੀ ਵਿਕਰੀ ਆ ਉਹ ਜਿਹੜੀ ਉਹ ਲੈ ਕੇ ਉਹਨੇ ਰਫੂ ਚੱਕਰ ਹੋ ਜਾਣਾਗਾ। ਸੋ ਇਸ ਸਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਇੱਥੇ ਚੈਂਬਰ ਆਫ ਕਮਰਸ ਦੇ ਪ੍ਰਧਾਨ ਜੀ ਤੇ ਸਮੁੱਚੇ ਵਪਾਰੀ ਜਿਹੜੇ ਬਹੁਤ ਵਾਰ ਮਿਲ ਚੁੱਕੇ ਨੇ, ਪੁਲਿਸ ਪ੍ਰਸ਼ਾਸਨ ਨਾਲ ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਇੱਥੋਂ ਦੇ ਜਿਹੜੇ ਐਮਐਲਏ ਨੇ ਜਿਹੜੇ ਬਹੁਤ ਵੱਡੀ ਕੁਰਸੀ ਤੇ ਸਪੀਕਰ ਸੰਧਵਾਂ ਜੀ, ਉਹਨਾਂ ਨਾਲ ਬੜੇ ਵੱਡੇ ਪੱਧਰ ਤੇ ਜਿਹੜੀ ਇਸ ਮਸਲਿਆਂ ਨੂੰ ਲੈ ਕੇ ਰਾਬਤਾ ਜਿਹੜਾ ਇਹਨਾਂ ਦਾ ਰਿਹਾ, ਪਰ ਇਹ ਟਸ ਤੋਂ ਮਸ ਨਹੀਂ ਹੋਇਆ ਹਨਾ, ਇਹ ਵਾਧਾ ਹੀ ਹੁੰਦਾ ਜਾ ਰਿਹਾ ਦਿਨੋਂ ਦਿਨ। ਇਹ ਲੁੱਟਾਂ ਖੋਹਾਂ ਦੀ ਜਿਹੜੀ ਸੰਖਿਆ ਜਿਹੜੀ ਉਹ ਵੱਧਦੀ ਤੁਰੀ ਜਾ ਰਹੀ ਆ। ਉਸ ਦੇ ਰੋਸ ਵਜੋਂ ਅੱਜ ਪੂਰਾ ਕੋਟਕਪੂਰਾ ਜਿਹੜਾ ਹੈਗਾ ਉਹ ਬੰਦ ਆ। ਜਿਹੜੇ ਦੁੱਧ ਵਾਲੇ ਵੀਰ ਨੇ ਉਹ ਵੀ ਜਿਹਦੇ ਇਕੱਲੇ ਇਕੱਲੇ ਘਰੇ ਵਾਪਸ ਜਾਂਦੇ ਨੇ ਤੇ ਉਹਨਾਂ ਨਾਲ ਵੀ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ, ਉਹ ਵੀ ਹੁਣ ਗਰੁੱਪ ਬਣਾ ਕੇ ਕੋਈ ਪੰਜ ਸੱਤ ਬੰਦਿਆਂ ਦਾ ਗਰੁੱਪ ਬਣਾ ਕੇ ਵਾਪਸ ਉਹ ਆਪਦੇ ਘਰਾਂ ਦੇ ਵਿੱਚ ਜਿਹੜੇ ਹਨੇਰੇ ਸਵੇਰੇ ਜਾਂਦੇ ਨੇ। ਹਾਂ ਦੇਖੋ, ਉਹ ਬਦਲਾਅ ਲਈ ਜਿਹੜੀ ਸਰਕਾਰ ਜਿਹੜੀ ਉਹ ਚੁਣੀ ਗਈ ਸੀ, ਆਹ ਬਦਲਾਅ ਦੇਖਣ ਨੂੰ ਮਿਲ ਰਿਹਾ ਕਿ ਜਿੱਥੇ ਪਹਿਲਾਂ ਸਰਕਾਰਾਂ ਇਹ ਗੱਲ ਕਹਿੰਦੀਆਂ ਸੀ ਕਿ ਅਸੀਂ ਜਿਹੜਾ ਹੈਗਾ ਬਾਹਰਲੇ ਮੁਲਕਾਂ ਦੇ ਵਿੱਚੋਂ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਲੋਕ ਪੰਜਾਬ ਆ ਕੇ ਜਿਹੜੇ ਬਿਜ਼ਨਸ ਕਰਿਆ ਕਰਨਗੇ, ਇੱਥੇ ਜਿਹੜੇ ਬਿਜ਼ਨਸ ਕਰਦੇ ਉਹ ਸੇਫ ਨਹੀਂ ਗੇ। ਇੱਥੇ ਮੈਨੂੰ ਨਹੀਂ ਲੱਗਦਾ ਕਿ ਕੋਈ ਲੋਕ ਜਿਨ੍ਹਾਂ ਦਾ ਚੱਲ ਰਿਹਾ ਉਹ ਸੜਕਾਂ ਤੇ ਬਹਿ ਗਏ ਨੇ ਤੇ ਬਾਹਰੋਂ ਤਾਂ ਆਉਣਾ ਹੀ ਕਿਹਨਾਂ ਨੇ ਆ। ਸੋ ਕੋਈ ਇਹ ਵਿਚਾਰਨ ਦੀ ਲੋੜ ਹੈ ਕਿ ਬੜੇ ਵੱਡੇ ਪੱਧਰ ਤੇ ਪੰਜਾਬ ਦੇ ਲੋਕਾਂ ਨੇ, ਹਾਲਾਂਕਿ ਕੋਟਕਪੂਰੇ ਦੇ ਲੋਕਾਂ ਨੇ ਜਿਹੜੇ ਵੱਡਾ ਫਤਵਾ ਜਿਹੜਾ ਦਿੱਤਾ ਸੀਗਾ ਕਿ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਹਾਂ ਵੀ ਜਿਹੜੇ ਸਾਡੇ ਲੋਕ ਜਿਹੜੇ ਦੁਖੀ ਨੇ ਤਾਂ ਸਾਨੂੰ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ। ਇਹੀ ਉਹ ਲੋਕ ਨੇ ਜਿਨ੍ਹਾਂ ਨੇ ਇਹਨਾਂ ਨੂੰ ਬਿਠਾਇਆ। ਜੇ ਉਹਨਾਂ ਦੀ ਗੱਲ ਜਾਂ ਉਹਨਾਂ ਦੀ ਜਿਹੜੀ ਮੁਸ਼ਕਲ ਆ ਉਹ ਇੱਥੋਂ ਦੇ ਹਾਕਮਾਂ ਨੇ ਨਾ ਸੁਣੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਬਹਾਇਆ ਉਹ ਲਾਹ ਵੀ ਦੇਣਗੇ।
ਅੱਛਾ ਬਾਈ ਜੀ, ਦਿਨ ਦੇ ਵਿੱਚ ਕਿੰਨੀਆਂ ਕੁ ਘਟਨਾਵਾਂ ਇਹੋ ਜਿਹੀਆਂ ਹੋ ਜਾਂਦੀਆਂ, ਸੱਟਾਂ ਵਗੈਰਾ ਵੱਜਣ ਦਾ ਵੀ ਤੁਸੀਂ ਜ਼ਿਕਰ ਕੀਤਾ ਹੈਗਾ, ਕਿੰਨੀਆਂ ਕੁ ਘਟਨਾਵਾਂ ਜਿਹੜੀਆਂ ਉਹ ਕੋਟਕਪੂਰੇ ਸ਼ਹਿਰ ਦੇ ਵਿੱਚ ਹੁੰਦੀਆਂ?
ਦਰਅਸਲ ਅਸੀਂ ਤਾਂ ਜਦੋਂ ਵੀ ਫੇਸਬੁੱਕ ਖੋਲ੍ਹਦੇ ਹਾਂ ਜੀ, ਇੱਕ ਅੱਧੀ ਘਟਨਾ ਮੋਬਾਈਲ ਦੇ ਉੱਪਰ ਹੀ ਪਈ ਹੁੰਦੀ ਹੈ ਕਿ ਅੱਜ ਕੋਟਕਪੂਰੇ ਤੇ ਇੱਥੋਂ ਚੈਨ ਖਿੱਚੀ ਗਈ, ਇੱਥੋਂ ਪਰਸ ਖਿੱਚਿਆ ਗਿਆ, ਇੱਥੇ ਕਿਸੇ ਵਪਾਰੀ ਦੇ ਕਾਪਾ ਮਾਰ ਦਿੱਤਾ ਗਿਆ, ਇੱਥੋਂ ਆਹ ਲੁੱਟ ਖੋਹ ਹੋ ਗਈ। ਮਤਲਬ ਕਿ ਸਾਡਾ ਤਾਂ ਮੋਬਾਈਲ ਹੀ ਹੁਣ ਕੋਟਕਪੂਰੇ ਵਾਲਿਆਂ ਦਾ ਇਹਨਾਂ ਚੀਜ਼ਾਂ ਨਾਲ ਭਰਿਆ ਪਿਆ।
ਜੀ। ਅੱਛਾ, ਇੱਕ ਗੱਲ ਇਹ ਵੀ ਹੈ ਕਿ ਲੁੱਟਾਂ ਖੋਹਾਂ ਵੱਧ ਗਈਆਂ ਤੁਸੀਂ ਕਹਿ ਰਹੇ ਹੋ, ਕੀ ਕਾਰਨ ਲੱਗਦਾ ਹੈਗਾ ਕਿ ਲੁੱਟਾਂ ਖੋਹਾਂ ਇਹਨਾਂ ਦਿਨਾਂ ਦੇ ਵਿੱਚ ਕਿਸ ਵਜ੍ਹਾ ਕਰਕੇ ਜੋ ਨੌਜਵਾਨੀ ਹੈ ਜਿਹੜੀ ਇਹਨਾਂ ਲੁੱਟਾਂ ਖੋਹਾਂ ਵੱਲ ਆ ਜਿਹੜੀ ਉਹ ਆਕਰਸ਼ਿਤ ਹੋ ਰਹੀ ਹੈ?
ਨਹੀਂ, ਇਹਨਾਂ ਦਾ ਕਾਰਨ ਤਾਂ ਮੈਂ ਕੁਛ ਨਹੀਂ ਸਮਝ ਸਕਦਾ ਕਿ ਮੈਂ ਤਾਂ ਇਹ ਕਹਿੰਦਾ ਕਿ ਜਿਹੜੇ ਸਾਡੇ ਹਾਕਮ ਨੇ ਜਿਨ੍ਹਾਂ ਨੇ ਇਹਨਾਂ ਨੂੰ ਠੱਲ ਪਾਉਣੀ ਸੀ ਜਾਂ ਕੰਮ ਧੰਦੇ ਲਾਉਣਾ ਸੀ, ਉਹਨਾਂ ਦੀ ਜਿਹੜੀ ਹੈਗੀ ਨਲਾਇਕੀ ਹੈਗੀ ਹੈ ਕਿ ਜਿਨ੍ਹਾਂ ਕਰਕੇ ਜਿਹੜੇ ਇਹ ਜਿਹੜੇ ਦਿਨੋਂ ਦਿਨ ਵੱਧ ਰਹੇ, ਉਹਨਾਂ ਦੇ ਹੌਸਲੇ ਜਿਹੜੇ ਇੰਨੇ ਬੁਲੰਦ ਨੇ, ਉਹ ਸਮਝਦੇ ਕਿਸੇ ਨੂੰ ਕੁਛ ਨਹੀਂ ਉਹ ਦਿਨ ਦਿਹਾੜੇ ਜਿਹੜਾ ਹੈਗਾ ਉਹ ਇਹ ਕੰਮ ਕਰ ਰਹੇ ਨੇ।
ਜੀ।
ਅੱਗੇ ਤਾਂ ਸੀਗਾ ਕੋਈ ਬਾਹਰ ਕੋਈ ਸ਼ਹਿਰ ਤੋਂ ਕੋਈ ਦੋ ਚਾਰ ਕਿਲੋਮੀਟਰ ਅਸੀਂ ਬਾਹਰ ਜਾਵਾਂਗੇ, ਜਿੱਥੇ ਇਕੱਲੇ ਕਹਿਰੇ ਹੁੰਦੇ ਸੀ, ਉੱਥੇ ਕਿਤੇ ਪਹਿਲਾਂ ਕੋਈ ਲੁੱਟ ਜਾਂ ਇਸ ਤਰ੍ਹਾਂ ਦੀ ਵਾਰਦਾਤ ਸੁਣਦੇ ਹੁੰਦੇ ਸੀ ਕਿ ਕਿਸੇ ਦਾ ਕੁਝ ਲੁੱਟਿਆ ਗਿਆ, ਅੱਜ ਤਾਂ ਬਾਜ਼ਾਰਾਂ ਦੇ ਵਿੱਚ ਵੜ ਕੇ, ਮਹੱਲਿਆਂ ਦੇ ਵਿੱਚ ਵੜ ਕੇ ਉਹ ਤੁਰੇ ਜਾਂਦੇ ਬੰਦੇ ਕੋਲੋਂ ਲੁੱਟ ਕੇ ਲੈ ਜਾਂਦੇ ਨੇ।
ਜੀ।
ਇਹਦੇ ਜ਼ਿੰਮੇਵਾਰ ਤਾਂ ਅੱਜ ਦੇ ਹਾਕਮ ਹੀ ਹੈ ਨਾ, ਉਹਨਾਂ ਨੇ ਦੇਣੀ ਹੁੰਦੀ ਹੈ। ਸਾਨੂੰ ਤਿੰਨ ਚੀਜ਼ਾਂ ਜਿਹੜਾ ਹੈਗਾ ਹਰ ਇੱਕ ਸਟੇਟ ਦਾ ਬੰਦਾ ਮੰਗਦਾ, ਸਿਹਤ, ਸਿੱਖਿਆ ਤੇ ਸੁਰੱਖਿਆ।
ਜੀ।
ਸੁਰੱਖਿਆ ਮੇਨ ਜਿਹੜੀ ਚੀਜ਼ ਹੈ ਕਿ ਸਾਨੂੰ ਸੁਰੱਖਿਆ ਮੁਹੱਈਆ ਤਾਂ ਜਿਹੜੀ ਮੌਜੂਦਾ ਸਰਕਾਰ ਉਹਨੇ ਕਰਵਾਉਣੀ ਹੈ ਨਾ, ਤੇ ਜੇ ਉੱਥੋਂ ਦੇ ਰਹਿਣ ਵਾਲੇ ਵਪਾਰੀ ਜਾਂ ਉੱਥੋਂ ਦੇ ਲੋਕ ਹੀ ਸੁਰੱਖਿਅਤ ਨਹੀਂ ਤਾਂ ਫੇਰ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ।
ਜੀ। ਅੱਛਾ, ਤੁਸੀਂ ਆਪਣੇ ਸਮੇਂ ਦੇ ਵਿੱਚ ਕਈ ਸਰਕਾਰਾਂ ਦੇਖੀਆਂ, ਇੱਥੋਂ ਅਕਾਲੀ ਆਏ, ਕਾਂਗਰਸੀ ਆਏ, ਇੱਕ ਨਵੇਂ ਬਦਲਾਅ ਨੂੰ ਲੈ ਕੇ, ਕਿਉਂਕਿ ਵੱਡੇ ਪੱਧਰ ਦੇ ਉੱਤੇ ਦੁਕਾਨਦਾਰ ਤਬਕਾ, ਵਪਾਰੀ ਤਬਕਾ ਜਿਹੜਾ, ਉਹਨਾਂ ਨੇ ਇਸ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਂਦਾ ਸੀਗਾ, ਇੱਕ ਬਦਲਾਅ ਦਾ ਸੁਪਨਾ ਦਿੱਤਾ ਸੀਗਾ। ਤੁਹਾਨੂੰ ਲੱਗਦਾ ਨਹੀਂਗਾ ਕਿ ਬਦਲਾਅ ਆ ਜਿਹੜਾ ਉਹ ਪੁੱਠਾ ਪੈ ਗਿਆ?
ਬਦਲਾਅ ਆਇਆ ਹੋਇਆ ਜੀ।
ਜੀ।
ਇਹ ਨਹੀਂਗਾ ਅਸੀਂ ਇਹ ਤੋਂ ਮੁਨਕਰ ਨਹੀਂ ਕਿ ਬਦਲਾਅ ਨਹੀਂ ਆਇਆ, ਬਦਲਾਅ ਆਇਆ।
ਜੀ।
ਅੱਗੇ ਦੁਕਾਨਾਂ ਖੁੱਲਦੀਆਂ ਹੁੰਦੀਆਂ ਸੀ, ਅੱਜ ਦੁਕਾਨਾਂ ਬੰਦ ਨੇ, ਇਹ ਬਦਲਾਅ ਆਇਆ।
ਹੂੰ
ਉਹਨਾਂ ਲੋਕਾਂ ਜਿਹੜੇ ਵਿਚਾਰੇ ਆਪਣਾ ਕਾਰੋਬਾਰ ਕਰਦੇ ਸੀ, ਕੋਈ ਮੁਲਾਜ਼ਮ ਆਪਣੀ ਨੌਕਰੀ ਕਰਦਾ ਸੀ, ਅਸੀਂ ਰਾਤ ਨੂੰ ਫਾਲਟ ਪੈ ਗਿਆ ਸੀ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ, ਅੱਗੇ ਲਾਈਨ ਨਾ ਬਿਜਲੀ ਦੀ ਚੱਲਦੀ ਹੈ, ਇਹਦੀ ਰਿਪੇਅਰ ਕਰਨ ਵਾਸਤੇ ਅਸੀਂ ਰਾਤ ਨੂੰ ਨਿਕਲ ਜਾਂਦੇ ਸੀ, ਗਿਆਰਾਂ ਵਜੇ ਨਿਕਲ ਜਾਣਾ, ਉਹਨੂੰ ਰਿਪੇਅਰ ਕਰਨਾ। ਅੱਜ ਅਸੀਂ ਡਰ ਰਹੇ ਹਾਂ ਸਾਡੇ ਘਰੋਂ ਪਰਿਵਾਰ ਨਹੀਂ ਜਾਣ ਦੇ ਰਹੇ ਕਿ ਹਾਂ ਵੀ ਤੁਸੀਂ ਇਕੱਲੇ ਜਾਣਾ, ਚਾਹੇ ਜੇਬ ਦੇ ਵਿੱਚ ਨਗਦੀ ਨਾ ਲੈ ਕੇ ਜਾਓਗੇ, ਮੋਬਾਈਲ ਨਾ ਲੈ ਕੇ ਜਾਓਗੇ, ਪਰ ਉਹ ਠੀਕ ਹੈ, ਪਰ ਜਿਹੜੇ ਤੁਹਾਡੇ ਸੱਟ ਮਾਰ ਦੇਣੀ ਆ ਉਹਦੀ ਉਹਦੀ ਕਿਸੇ ਦੀ ਕੀ ਰਿਸਪੌਂਸਿਬਿਲਟੀ ਹੈ ਕਿ ਹਨਾ।
ਜੀ।
ਇਸ ਕਰਕੇ ਬਦਲਾਅ ਜ਼ਰੂਰ ਆਇਆ। ਲੋਕਾਂ ਨੇ ਬੰਦ ਕਰਕੇ ਸੜਕਾਂ ਦੇ ਅੱਗੇ ਅੱਗੇ ਖੁੱਲੀਆਂ ਹੁੰਦੀਆਂ ਸੀ, ਅੱਜ ਬੰਦ ਹੈ, ਬਦਲਾਅ ਹੀ ਹੈ।
ਜੀ। ਸੋ ਦੋਸਤ ਦੇਖ ਸਕਦੇ ਹੋ ਕਿ ਬਦਲਾਵ ਦੀ ਝਲਕ ਆ ਜਿਹੜੀ ਉਹ ਹਰੇਕ ਜਗ੍ਹਾ ਦੇ ਉੱਤੇ ਤੇ ਹਰੇਕ ਤਬਕੇ ਨੇ ਆ ਜਿਹੜੀ ਉਹ ਬਦਲਾਵ ਦੀ ਗੂੰਜ ਆ ਜਿਹੜੀ ਉਹ ਸੁਣ ਲਈ ਹੈਗੀ ਆ। ਲੋਕਾਂ ਦੇ ਦਿਲ ਦੇ ਵਿੱਚ ਹੁਣ ਇਹ ਗੱਲ ਵੀ ਕਿਤੇ ਨਾ ਕਿਤੇ ਘਰ ਕਰਦੀ ਜਾਂਦੀ ਹੈ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਘਰ ਕਰਦੀ ਜਾਂਦੀ ਹਰੇਕ ਤਬਕੇ ਦੇ ਕਿ ਜਿੰਨਾ ਚਿਰ ਤੁਸੀਂ ਸੜਕਾਂ ਤੇ ਨਹੀਂ ਉਤਰਦੇ ਓਨਾ ਚਿਰ ਤੁਹਾਡੀ ਕੋਈ ਵੀ ਸੁਣਵਾਈ ਨਹੀਂ ਹੋਣੀ ਜੀ। ਕੋਈ ਸਮਾਂ ਸੀਗਾ ਜਦੋਂ ਰਾਤ ਦੇ ਗਿਆਰਾਂ ਗਿਆਰਾਂ ਵਜੇ ਦੇ ਤੀਕ, ਬਾਰਾਂ ਬਾਰਾਂ ਵਜੇ ਦੇ ਤੀਕ ਲੋਕ ਆ ਜਿਹੜੇ ਉਹ ਆਮ ਹੀ ਤੁਰੇ ਫਿਰਦੇ ਰਹਿੰਦੇ ਸੀ, ਸੜਕਾਂ ਦੇ ਉੱਤੇ ਆ ਜਿਹੜਾ ਕੋਈ ਦਿੱਕਤ ਨਹੀਂ ਆਉਂਦੀ ਸੀਗੀ। ਪਰ ਹੁਣ ਪੰਜਾਬ ਦੇ ਹਾਲਾਤ ਆ ਜਿਹੜੇ ਬਦਲਾਵ ਨੇ ਇਹੋ ਜਿਹੇ ਕਰ ਦਿੱਤੇ ਆ ਕਿ ਛੇ ਵਜੇ ਤੋਂ ਬਾਅਦ ਕੋਈ ਸਿੰਗਲ ਬੰਦਾ ਮੋਟਰਸਾਈਕਲ ਦੇ ਉੱਤੇ ਜਾਣ ਦਾ ਤਹੱਈਆ ਨਹੀਂ ਕਰਦਾ। ਸੋ ਇਸ ਤਰ੍ਹਾਂ ਦੇ ਬਦਲਾਵ ਆ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਅੱਜ ਪੂਰਾ ਪੂਰਾ ਕੋਟਕਪੂਰਾ ਜਿਹੜਾ ਉਹ ਬੰਦ ਆ, ਬਹੁਤ ਸਾਰੇ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਹਨ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।